ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਇਹ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਕਿ ਜਿੰਨਾ ਘਰਾਂ ਦੇ ਵਿੱਚ ਇਹ ਤਿੰਨ ਬੰਦਿਆਂ ਦੀ ਚੱਲਦੀ ਹੋਵੇ, ਉਹ ਘਰ ਕਦੇ ਵੀ ਤਰੱਕੀ ਨਹੀਂ ਕਰਦੇ। ਉਸ ਘਰ ਦੇ ਵਿੱਚ ਕਦੇ ਵੀ ਸੁੱਖ, ਸ਼ਾਂਤੀ, ਬਰਕਤ ਨਹੀਂ ਰਹਿੰਦੀ, ਬਲਕਿ ਉਹਨਾਂ ਘਰਾਂ ਦੇ ਵਿੱਚ ਹਮੇਸ਼ਾ ਲੜਾਈ, ਝਗੜਾ, ਕਲੇਸ਼ ਬਣਿਆ ਰਹਿੰਦਾ ਏ, ਅਸ਼ਾਂਤੀ ਦਾ ਮਾਹੌਲ ਬਣਿਆ ਰਹਿੰਦਾ ਏ। ਤਾਂ ਇਸ ਕਰਕੇ ਸਿਆਣੇ ਕਹਿੰਦੇ ਨੇ ਵੀ ਇਹਨਾਂ ਤਿੰਨ ਬੰਦਿਆਂ ਨੂੰ ਘਰ ਦੀ ਜ਼ਿੰਮੇਵਾਰੀ ਕਦੇ ਨਾ ਚੁਕਾਓ। ਇਹ ਤਿੰਨ ਬੰਦੇ ਕਿਹੜੇ ਨੇ, ਉਹਨਾਂ ਬਾਰੇ ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ ਜੇ। ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ, ਆਪਣੇ ਸੁਝਾਅ ਜ਼ਰੂਰ ਦੱਸਣੇ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਆਪ ਜੀ ਦੇ ਨਾਲ ਇੱਕ ਨਿੱਕੀ ਜਿਹੀ ਕਹਾਣੀ ਸਾਂਝੀ ਕਰਾਂਗੇ, ਕਿਉਂਕਿ ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਦੇ ਨਾਲ ਸਮਝ ਦੇ ਵਿੱਚ ਆ ਜਾਂਦੀ ਆ। ਤਾਂ ਆਓ ਫਿਰ ਸਭ ਤੋਂ ਪਹਿਲਾਂ ਆਪਾਂ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਦੇ ਹਾਂ। ਇਦਾਂ ਹੀ ਕਹਿੰਦੇ ਨਾ, ਇੱਕ ਪਿੰਡ ਦੇ ਵਿੱਚ ਇੱਕ ਕਿਸਾਨ ਰਹਿੰਦਾ ਸੀ। ਉਹ ਕਿਸਾਨ ਦੇ ਚਾਰ ਪੁੱਤਰ ਸਨ ਤੇ ਕਹਿੰਦੇ ਚਾਰੇ ਹੀ ਪੁੱਤਰ ਆਪਣੇ ਮਾਤਾ ਪਿਤਾ ਦੇ ਬੜੇ ਆਗਿਆਕਾਰੀ, ਕਹਿਣੇ ਦੇ ਵਿੱਚ ਰਹਿੰਦੇ। ਇਸ ਕਰਕੇ ਮਾਤਾ ਪਿਤਾ ਉਹਨਾਂ ਤੋਂ ਬਹੁਤ ਖੁਸ਼ ਸਨ ਕਿ ਸਾਡੇ ਬੱਚੇ ਸਾਡੇ ਕਹਿਣੇ ਦੇ ਵਿੱਚ ਨੇ। ਮਾਂ ਪਿਓ ਨੇ ਜਿਹੜਾ ਵੀ ਕੰਮ ਉਹਨਾਂ ਨੂੰ ਕਰਨ ਨੂੰ ਕਹਿਣਾ, ਉਹਨਾਂ ਨੇ ਬੜੇ ਚਾਅ ਦੇ ਨਾਲ, ਉਤਸ਼ਾਹ ਦੇ ਨਾਲ ਭੱਜ ਭੱਜ ਕੇ ਕਰਨਾ। ਉਹਨਾਂ ਦੇ ਪਿਤਾ ਜੀ ਨੇ ਆਪਣੇ ਬੱਚਿਆਂ ਦੇ ਸਕੂਲ ਟਾਈਮ ਤੋਂ ਬਾਅਦ ਉਹਨਾਂ ਦੀਆਂ ਪੱਕੀਆਂ ਡਿਊਟੀਆਂ ਲਗਾਈਆਂ ਸਨ ਅਤੇ ਇਹ ਡਿਊਟੀਆਂ ਹਫ਼ਤੇ ਹਫ਼ਤੇ ਬਾਅਦ ਬਦਲਦੀਆਂ ਰਹਿੰਦੀਆਂ। ਭਾਵ ਕਿ ਕਿਸੇ ਬੱਚੇ ਦੀ ਡਿਊਟੀ ਖੇਤਾਂ ਦੇ ਵਿੱਚ ਕੰਮਕਾਰ ਦੇ ਵਿੱਚ, ਕਿਸੇ ਬੱਚੇ ਦੀ ਡਿਊਟੀ ਘਰ ਦੇ ਵਿੱਚ ਪਸ਼ੂਆਂ ਦੀ ਸਾਂਭ ਸੰਭਾਲ ਦੇ ਵਿੱਚ, ਕਿਸੇ ਬੱਚੇ ਦੀ ਡਿਊਟੀ ਆਪਣੀ ਮਾਂ ਦੇ ਨਾਲ ਕੰਮਾਂ ਕਾਰਾਂ ਦੇ ਵਿੱਚ ਹੈਲਪ ਕਰਾਉਣ ਦੀ, ਕਿਸੇ ਬੱਚੇ ਦੀ ਡਿਊਟੀ ਬਾਹਰ ਦੇ ਕੰਮਕਾਰ ਦੇਖਣ ਦੀ। ਉਹਨਾਂ ਦੀਆਂ ਡਿਊਟੀਆਂ, ਉਹਨਾਂ ਦੇ ਕੰਮ ਧੰਦੇ ਵੰਡੇ ਸਨ, ਪਰ ਪੱਕੇ ਤੌਰ ਤੇ ਨਹੀਂ, ਹਫ਼ਤੇ ਹਫ਼ਤੇ ਬਾਅਦ ਇਹਨਾਂ ਦੀ ਇਹ ਡਿਊਟੀ ਬਦਲਦੀ ਰਹਿਣੀ। ਇਸੇ ਹੀ ਕਰਕੇ ਉਹਨਾਂ ਦੇ ਬੱਚੇ ਹਰ ਕੰਮ ਦੇ ਵਿੱਚ ਅੱਗੇ ਸਨ, ਕਿਉਂਕਿ ਉਹਨਾਂ ਦੇ ਪਿਤਾ ਜੀ ਦਾ ਮੰਨਣਾ ਸੀ ਕਿ ਬੰਦੇ ਨੂੰ ਹਰ ਇੱਕ ਕੰਮ ਕਰਨਾ ਆਉਣਾ ਚਾਹੀਦਾ ਹੈ। ਬਾਹਰ ਦੇ ਕੰਮਾਂ ਕਾਰਾਂ ਦੇ ਨਾਲ ਨਾਲ ਘਰ ਦੇ ਕੰਮਕਾਰ ਵੀ ਹਰ ਇਨਸਾਨ ਨੂੰ ਕਰਨੇ ਆਉਣੇ ਚਾਹੀਦੇ ਨੇ। ਇਸੇ ਕਰਕੇ ਉਹਨਾਂ ਦੇ ਪਿਤਾ ਜੀ ਉਹਨਾਂ ਦੀਆਂ ਡਿਊਟੀਆਂ ਸਮੇਂ-ਸਮੇਂ ਤੇ ਬਦਲਦੇ ਰਹਿੰਦੇ, ਤਾਂ ਜੋ ਉਹਨਾਂ ਦੇ ਬੱਚੇ ਹਰ ਕੰਮ ਦੇ ਵਿੱਚ ਮੁਹਾਰਤ ਹਾਸਲ ਕਰਨ। ਇਸ ਕਰਕੇ ਉਹ ਕਿਸਾਨ ਹਰ ਵੇਲੇ ਆਪਣੇ ਬੱਚਿਆਂ ਨੂੰ ਇਹੋ ਸਿੱਖਿਆ ਦਿੰਦਾ, ਇਹੋ ਸਮਝਾਉਂਦਾ ਕਿ ਪੁੱਤਰ, ਹਰ ਕੰਮ ਸਿੱਖਣਾ ਚਾਹੀਦਾ ਹੈ, ਕਿਉਂਕਿ ਜ਼ਿੰਦਗੀ ਦਾ ਕੋਈ ਪਤਾ ਨਹੀਂ ਇਹਨੇ ਕਿਸ ਵੇਲੇ ਕਿਸ ਪਾਸੇ ਨੂੰ ਕਰਵਟ ਲੈ ਲੈਣੀ ਆ, ਕਿਹੜਾ ਕੰਮ ਸਾਨੂੰ ਕਰਨਾ ਪੈ ਜਾਵੇ। ਇਸ ਕਰਕੇ ਹਰ ਇਨਸਾਨ ਨੂੰ ਹਰ ਇੱਕ ਕੰਮ ਸਿੱਖਣਾ ਚਾਹੀਦਾ, ਬਾਹਰ ਦੇ ਕੰਮਾਂ ਕਾਰਾਂ ਦੇ ਨਾਲ ਨਾਲ ਘਰ ਦੇ ਕੰਮਕਾਰ ਵੀ ਸਿੱਖਣੇ ਚਾਹੀਦੇ ਨੇ। ਤੇ ਕਹਿੰਦੇ ਬੱਚੇ ਵੀ ਆਪਣੇ ਮਾਤਾ ਪਿਤਾ ਦੀ ਦਿੱਤੀ ਹੋਈ ਸਿੱਖਿਆ ਦੇ ਅਨੁਸਾਰ ਚੱਲ ਰਹੇ ਸਨ। ਜਿੱਦਾਂ ਮਾਂ ਪਿਓ ਸਮਝਾਉਂਦੇ, ਸਿਖਾਉਂਦੇ, ਉੱਦਾਂ ਹੀ ਉਹ ਸਿੱਖਦੇ ਗਏ। ਸ਼ਾਇਦ ਇਸੇ ਕਰਕੇ ਉਹਨਾਂ ਬੱਚਿਆਂ ਦੇ ਵਿੱਚ ਵੀ ਬੜਾ ਪ੍ਰੇਮ, ਪਿਆਰ, ਇਤਫਾਕ।
ਨਹੀਂ ਤਾਂ ਆਪਾਂ ਕਈ ਘਰਾਂ ਦੇ ਵਿੱਚ ਬੱਚਿਆਂ ਦਾ ਕੰਮਾਂ ਕਾਰਾਂ ਨੂੰ ਦੇਖ ਕੇ ਲੜਾਈ ਝਗੜਾ ਦੇਖਦੇ ਰਹਿੰਦੇ ਆ ਨਾ, ਇੱਕ ਦੂਸਰੇ ਨੂੰ ਕਹਿਣਗੇ ਤੇਰਾ ਕੰਮ, ਤੇਰੀ ਡਿਊਟੀ ਤਾਂ ਬੜੀ ਆਸਾਨ ਆ, ਤੇਰਾ ਕੰਮ ਤਾਂ ਬੜਾ ਸੌਖਾ ਏ, ਜਿਹੜਾ ਕੰਮ ਮੈਨੂੰ ਮਿਲਿਆ ਏ ਇਹ ਕੰਮ ਕਰਨਾ ਬਹੁਤ ਔਖਾ ਏ। ਪਰ ਉਹਨਾਂ ਦੇ ਵਿੱਚ ਇੱਦਾਂ ਦੀ ਕੋਈ ਲੜਾਈ ਨਹੀਂ ਸੀ ਹੁੰਦੀ, ਕਿਉਂਕਿ ਹਰ ਇੱਕ ਦੇ ਹਿੱਸੇ ਉਹ ਕੰਮ ਆਉਣਾ ਹੀ ਸੀ, ਕਿਸੇ ਦੇ ਪਹਿਲਾਂ ਆ ਗਿਆ, ਕਿਸੇ ਦੇ ਬਾਅਦ ਵਿੱਚ ਆ ਗਿਆ। ਤਾਂ ਇਸ ਕਰਕੇ ਔਖੇ ਸੌਖੇ ਕੰਮ ਵਾਲੀ ਕਦੇ ਲੜਾਈ ਝਗੜਾ ਨਾ ਹੁੰਦਾ ਅਤੇ ਉਹਨਾਂ ਦਾ ਆਪਣੇ ਕੰਮ ਦੇ ਪ੍ਰਤੀ ਚਾਅ ਉਤਸ਼ਾਹ ਵੀ ਵਧਿਆ ਰਹਿੰਦਾ। ਹਰ ਕੰਮ ਦੇ ਵਿੱਚ ਉਹ ਜਾਣਕਾਰੀ ਪ੍ਰਾਪਤ ਕਰ ਰਹੇ ਸੀ। ਨਹੀਂ ਤਾਂ ਆਪਾਂ ਕਈ ਘਰਾਂ ਦੇ ਵਿੱਚ ਇੱਦਾਂ ਵੀ ਦੇਖਦੇ ਹਾਂ ਕਿ ਸ਼ੁਰੂ ਤੋਂ ਹੀ ਬੱਚਿਆਂ ਦੀਆਂ ਡਿਊਟੀਆਂ ਪੱਕੀਆਂ ਕਰ ਦਿੱਤੀਆਂ ਜਾਂਦੀਆਂ ਏ। ਉਹਨਾਂ ਦੀ ਪੜ੍ਹਾਈ ਲਿਖਾਈ ਨੂੰ ਦੇਖ ਕੇ ਹੀ ਉਹਨਾਂ ਦੇ ਹੁਸ਼ਿਆਰ ਜਾਂ ਨਲਾਇਕ ਦਾ ਠੱਪਾ ਆਪਾਂ ਉਹਨਾਂ 'ਤੇ ਲਾ ਦਿੰਦੇ ਹਾਂ ਅਤੇ ਉਹਨਾਂ ਦੇ ਕੰਮ ਦੀਆਂ ਵੰਡੀਆਂ ਵੀ ਉਸੇ ਹਿਸਾਬ ਦੀਆਂ ਕਰ ਦਿੰਦੇ ਹਾਂ। ਜਿਹੜਾ ਬੱਚਾ ਪੜ੍ਹਾਈ ਦੇ ਵਿੱਚੋਂ ਥੋੜ੍ਹਾ ਹੁਸ਼ਿਆਰ ਆ, ਹਿਸਾਬ ਕਿਤਾਬ ਚੰਗਾ ਜਾਣਦਾ ਏ ਜਾਂ ਚੁਸਤ ਚਲਾਕ ਆ, ਤਾਂ ਉਹਨੂੰ ਪੈਸੇ ਦੀ ਜ਼ਿੰਮੇਵਾਰੀ ਦੇ ਦਿੱਤੀ ਜਾਂਦੀ ਹੈ ਵੀ ਹਾਂ ਤੂੰ ਤਾਂ ਪੈਸੇ ਦਾ ਹਿਸਾਬ ਕਿਤਾਬ ਦੇਖਣਾ, ਜਿੱਥੇ ਵੀ ਕੋਈ ਡੀਲ ਕਰਨੀ ਆ ਉਹ ਬੰਦਾ ਕਰੇਗਾ। ਅਤੇ ਜਿਹੜਾ ਪੜ੍ਹਾਈ ਦੇ ਵਿੱਚੋਂ ਥੋੜ੍ਹਾ ਕਮਜ਼ੋਰ ਆ ਜਾਂ ਭੋਲਾ ਏ, ਉਹਨੂੰ ਮਿਹਨਤ ਕਰਨ ਵਾਲੇ ਕੰਮ 'ਤੇ ਲਾ ਦਿੱਤਾ ਜਾਂਦਾ ਹੈ ਵੀ ਹਾਂ ਤੂੰ ਕੰਮ ਕਰ, ਅਤੇ ਉਹ ਕੀਤੇ ਹੋਏ ਕੰਮ ਦਾ ਹਿਸਾਬ ਕਿਤਾਬ ਦੂਜਾ ਦੇਖੇਗਾ। ਤਾਂ ਇੰਝ ਨੁਕਸਾਨ ਕੀ ਹੁੰਦਾ ਹੈ? ਇੱਕ ਤਾਂ ਕੰਮ ਕਰਨ ਜੋਗਾ ਰਹਿ ਜਾਂਦਾ ਹੈ ਅਤੇ ਦੂਜਾ ਹਿਸਾਬ ਕਿਤਾਬ ਕਰਨ ਜੋਗਾ ਰਹਿ ਜਾਂਦਾ ਹੈ। ਅਤੇ ਜੇ ਕਿਤੇ ਜ਼ਿੰਦਗੀ ਨੇ ਕੋਈ ਅਜਿਹਾ ਮੌਕਾ ਲੈ ਆਂਦਾ, ਹਿਸਾਬ ਕਿਤਾਬ ਵਾਲੇ ਨੂੰ ਨਾਲ ਹੱਥੀਂ ਮਿਹਨਤ ਵੀ ਕਰਨੀ ਪਈ, ਤਾਂ ਉਹ ਅੱਗੇ ਜਾ ਕੇ ਕਿੰਝ ਮਿਹਨਤ ਕਰੇਗਾ? ਅਤੇ ਜੇਕਰ ਇਹ ਹੱਥੀਂ ਮਿਹਨਤ ਕਰਨ ਵਾਲੇ ਬੰਦੇ ਨੂੰ ਅੱਗੇ ਜਾ ਕੇ ਕੋਈ ਹਿਸਾਬ ਕਿਤਾਬ ਕਰਨਾ ਪਿਆ ਤਾਂ ਇਹ ਕਿੰਝ ਕਰੇਗਾ? ਬਾਹਰ ਦੇ ਬੰਦੇ ਦੇ ਨਾਲ ਕਿਸ ਤਰ੍ਹਾਂ ਡੀਲ ਕਰੇਗਾ? ਸੋ ਹਰ ਇੱਕ ਕੰਮ ਦੇ ਵਿੱਚ ਆਪਣੇ ਬੱਚਿਆਂ ਨੂੰ ਸਿੱਖਿਆ ਦੇਣੀ ਚਾਹੀਦੀ ਆ, ਹਰ ਇੱਕ ਕੰਮ ਦੇ ਵਿੱਚ ਉਹਨਾਂ ਨੂੰ ਪਾਉਣਾ ਚਾਹੀਦਾ ਹੈ, ਕਿਉਂਕਿ ਜਦੋਂ ਉਸ ਕੰਮ ਦੇ ਵਿੱਚ ਆਪਾਂ ਉਹਨਾਂ ਨੂੰ ਪਾਵਾਂਗੇ, ਉਹ ਜ਼ਿੰਮੇਵਾਰੀ ਚੁਕਾਵਾਂਗੇ, ਤਾਂ ਉਹ ਹੌਲੀ ਹੌਲੀ ਆਪੇ ਸਿੱਖ ਜਾਣਗੇ। ਆਪ ਹੀ ਉਹਨਾਂ ਨੂੰ ਕੰਮ ਨਹੀਂ ਵੰਡ ਦੇਣੇ ਵੀ ਹਾਂ ਤੂੰ ਨਲਾਇਕ ਆ, ਤੂੰ ਹੁਸ਼ਿਆਰ ਆ, ਨਾ। ਇੱਦਾਂ ਆਪਾਂ ਆਪਣੇ ਬੱਚੇ ਦਾ ਆਤਮ ਵਿਸ਼ਵਾਸ ਘਟਾ ਦਿੰਦੇ ਹਾਂ ਕਿ ਤੂੰ ਤਾਂ ਪੜ੍ਹਾਈ 'ਚੋਂ ਨਲਾਇਕ ਆ, ਇਸ ਕਰਕੇ ਤੂੰ ਕੋਈ ਕੰਮ ਕਰ ਹੀ ਨਹੀਂ ਸਕਦਾ। ਸੋ ਉਹ ਕਿਸਾਨ ਨੇ ਆਪਣੇ ਬੱਚਿਆਂ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਪੜ੍ਹਾਇਆ ਲਿਖਾਇਆ, ਚੰਗੀ ਸਿੱਖਿਆ, ਚੰਗੇ ਸੰਸਕਾਰ ਦਿੱਤੇ। ਪਰ ਕਹਿੰਦੇ ਕੁਝ ਲੋਕ ਉਹਨਾਂ ਦੇ ਘਰ ਦੀ ਇਹ ਏਕਤਾ ਇਤਫਾਕ ਦੇਖ ਕੇ ਜਰਦੇ ਨਹੀਂ ਸੀ, ਬੜਾ ਦੁਖੀ ਹੋ ਰਹੇ ਸੀ ਕਿ ਇਹਨਾਂ ਦੇ ਘਰ ਦੇ ਵਿੱਚ ਐਸੀ ਕਿਹੜੀ ਜੜੀ ਬੂਟੀ ਹੈ ਜਿਹੜੀ ਇਹਨਾਂ ਨੇ ਬੱਚਿਆਂ ਨੂੰ ਘੋਲ ਕੇ ਪਿਆਈ ਆ ਕਿ ਬੱਚੇ ਮਾਤਾ ਪਿਤਾ ਦੇ ਵੀ ਬੜੇ ਆਗਿਆਕਾਰ ਨੇ, ਮਿਹਨਤੀ ਵੀ ਬੜੇ ਨੇ, ਹਰ ਕੰਮ ਦੇ ਵਿੱਚ ਅੱਗੇ ਰਹਿੰਦੇ ਨੇ। ਕਿਹੜਾ ਮੰਤਰ ਆ ਇਹਨਾਂ ਦੇ ਕੋਲ ਜਿਸ ਕਰਕੇ ਇਹਨਾਂ ਦੇ ਬੱਚੇ ਇੰਨੇ ਮਿਹਨਤੀ, ਇੰਨੇ ਆਗਿਆਕਾਰ ਨੇ? ਭਾਵ ਕਿ ਉਹ ਬਾਹਰ ਦੇ ਕੁਝ ਲੋਕ ਜੋ ਇਹਨਾਂ ਦੇ ਨਾਲ ਈਰਖਾ ਰੱਖਦੇ ਸਨ, ਉਹ ਹਰ ਵੇਲੇ ਇਸੇ ਆਸ ਦੇ ਵਿੱਚ ਹੀ ਰਹਿੰਦੇ ਵੀ ਚਲੋ ਕਿਤੇ ਤਾਂ ਇਹਨਾਂ ਦੇ ਘਰ ਦੇ ਵਿੱਚ ਕੋਈ ਲੜਾਈ ਝਗੜਾ ਕਲੇਸ਼ ਹੋਵੇਗਾ, ਕਿਤੇ ਤਾਂ ਇਹਨਾਂ ਦੀ ਇਹ ਏਕਤਾ ਟੁੱਟੇਗੀ। ਪਰ ਕਹਿੰਦੇ ਉਹ ਦਿਨ ਨਹੀਂ ਸੀ ਆ ਰਿਹਾ। ਉਹ ਬੱਚੇ ਵੀ ਜਿਉਂ-ਜਿਉਂ ਵੱਡੇ ਹੋਏ, ਉਹਨਾਂ ਦਾ ਆਪਸ ਦੇ ਵਿੱਚ ਪ੍ਰੇਮ ਪਿਆਰ ਏਕਤਾ ਵੱਧਦੀ ਗਈ, ਕੰਮ ਕਰਨ ਦੀ ਜਿਹੜੀ ਲਗਨ ਸੀ ਉਹ ਵੀ ਹੋਰ ਵੱਧਦੀ ਗਈ। ਕਿਉਂਕਿ ਬਚਪਨ ਤੋਂ ਹੀ ਜਦੋਂ ਆਪਾਂ ਆਪਣੇ ਬੱਚਿਆਂ ਨੂੰ ਇਹ ਆਦਤਾਂ ਪਾ ਦਿੰਦੇ ਹਾਂ ਨਾ, ਫਿਰ ਇਹ ਆਦਤਾਂ ਉਹਨਾਂ ਦੇ ਸੁਭਾਅ ਵਿੱਚ ਸ਼ਾਮਲ ਹੋ ਜਾਂਦੀਆਂ। ਹੁਣ ਮਿਹਨਤ ਕਰਨੀ, ਆਪਣੇ ਕੰਮ ਨੂੰ ਚਾਅ ਨਾਲ, ਉਤਸ਼ਾਹ ਨਾਲ ਕਰਨਾ ਉਹਨਾਂ ਦਾ ਸੁਭਾਅ ਬਣ ਚੁੱਕਿਆ ਸੀ। ਤੇ ਜਿਹੜੀ ਚੀਜ਼ ਆਪਣਾ ਸੁਭਾਅ ਬਣ ਜਾਵੇ, ਉਹਨੂੰ ਬਦਲਣਾ ਬੜਾ ਮੁਸ਼ਕਲ ਹੁੰਦਾ ਹੈ। ਤੇ ਕਹਿੰਦੇ ਉਹਨਾਂ ਦਾ ਤੇ ਕਾਰੋਬਾਰ, ਕੰਮ ਧੰਦਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰ ਰਿਹਾ ਸੀ। ਕਹਿੰਦੇ ਹੁਣ ਜਦੋਂ ਪੁੱਤਰ ਕਮਾਉਣ ਲੱਗ ਗਏ, ਆਪਣੇ ਪੈਰਾਂ ਤੇ ਖੜੇ ਹੋ ਗਏ, ਤਾਂ ਸਭ ਤੋਂ ਪਹਿਲਾਂ ਵੱਡੇ ਪੁੱਤਰ ਦਾ ਵਿਆਹ ਕਰ ਦਿੱਤਾ। ਹੁਣ ਘਰ ਦੇ ਵਿੱਚ ਇੱਕ ਨਵਾਂ ਜੀ ਆਇਆ, ਨਵੀਂ ਨੂੰਹ ਆਈ, ਤਾਂ ਲੋਕਾਂ ਨੂੰ ਉੱਥੇ ਲੱਗਿਆ ਵੀ ਹੁਣ ਤਾਂ ਇਹਨਾਂ ਦੇ ਘਰ 'ਚ ਕਲੇਸ਼ ਜ਼ਰੂਰ ਪਵੇਗਾ, ਕਿਉਂਕਿ ਘਰ ਦੇ ਵਿੱਚ ਨੂੰਹ ਆ ਗਈ ਆ, ਜ਼ਰੂਰ ਨੂੰਹ ਸੱਸ ਦੇ ਵਿੱਚ ਕਲੇਸ਼ ਹੋਵੇਗਾ। ਪਰ ਕਹਿੰਦੇ ਲੋਕਾਂ ਦੇ ਅਨੁਸਾਰ ਕੁਝ ਨਾ ਹੋਇਆ। ਉਹਨਾਂ ਨੇ ਉਸ ਨੂੰਹ ਨੂੰ ਵੀ ਇੰਨਾ ਪਿਆਰ, ਇੰਨਾ ਸਤਿਕਾਰ ਦਿੱਤਾ ਕਿ ਨੂੰਹ ਨੂੰ ਵੀ ਆਪਣੇ ਹੀ ਰੰਗ ਦੇ ਵਿੱਚ ਢਾਲ ਲਿਆ। ਪਹਿਲਾਂ ਪਹਿਲ ਕੁਝ ਥੋੜ੍ਹਾ ਜਿਹਾ ਇੱਕ ਦੂਸਰੇ ਦੇ ਪ੍ਰਤੀ ਵਿਚਾਰ ਤਕਰਾਰ ਹੋਈ, ਕਿਉਂਕਿ ਹੁਣ ਜਦੋਂ ਘਰ ਦੇ ਵਿੱਚ ਕੋਈ ਨਵਾਂ ਜੀ ਆਉਂਦਾ ਤਾਂ ਜ਼ਰੂਰੀ ਨਹੀਂ ਆਉਂਦਿਆਂ ਸਾਰ ਹੀ ਉਹ ਸਾਡੇ ਵਿੱਚ ਘੁਲ ਮਿਲ ਜਾਵੇਗਾ, ਅਤੇ ਜ਼ਰੂਰੀ ਨਹੀਂ ਹੁੰਦਾ ਕਿ ਸਾਡੇ ਆਪਸ ਦੇ ਵਿੱਚ ਵਿਚਾਰ ਮਿਲਣ, ਸੁਭਾਅ ਮਿਲਣ। ਹਰ ਇੱਕ ਜੀਅ ਦਾ ਆਪੋ ਆਪਣਾ ਸੁਭਾਅ ਹੁੰਦਾ ਹੈ। ਤਾਂ ਕਹਿੰਦੇ ਉਹ ਜਿਹੜੀ ਨਵੀਂ ਬੱਚੀ ਆਈ ਸੀ, ਉਹਦਾ ਸੁਭਾਅ ਵੀ ਕੁਝ ਇਹਨਾਂ ਦੇ ਨਾਲੋਂ ਵੱਖਰਾ ਸੀ, ਕੰਮਕਾਰ ਕਰਨ ਦੇ ਤੌਰ ਤਰੀਕੇ ਵੱਖਰੇ ਸਨ। ਪਰ ਕਹਿੰਦੇ ਇਹਨਾਂ ਵੱਡਿਆਂ ਨੇ, ਸੱਸ ਸਹੁਰਾ ਸਾਹਿਬ ਨੇ, ਉਹਦੇ ਪਤੀ ਨੇ ਉਸ ਧੀ ਨੂੰ ਇੰਨਾ ਕੁ ਪਿਆਰ ਦਿੱਤਾ ਅਤੇ ਛੋਟਿਆਂ ਨੇ ਆਪਣੀ ਭਾਬੀ ਨੂੰ ਇੰਨਾ ਸਤਿਕਾਰ ਦਿੱਤਾ ਕਿ ਉਹਨੂੰ ਆਪਣੇ ਰੰਗ ਦੇ ਵਿੱਚ ਰੰਗ ਲਿਆ। ਕਹਿੰਦੇ ਹੁਣ ਉਹ ਜਿਹੜੀ ਨਵੀਂ ਵਿਆਹੀ ਵਹੁਟੀ ਸੀ ਨਾ, ਉਹਨੇ ਵੀ ਸਾਰੇ ਘਰ ਪਰਿਵਾਰ ਦੀ ਜ਼ਿੰਮੇਵਾਰੀ ਚੁੱਕ ਲਈ। ਨੂੰਹ ਸੱਸ ਦੇ ਵਿੱਚ ਬੜਾ ਪ੍ਰੇਮ ਪਿਆਰ, ਇਤਫਾਕ। ਲੋਕ ਫੇਰ ਬੜੇ ਹੈਰਾਨ ਵੀ ਇਹਨਾਂ ਦੇ ਕੋਲ ਐਸਾ ਹੈ ਕਿ ਜਿਹਦੇ ਨਾਲ ਇਹ ਸਭ ਕੁਝ ਠੀਕ ਕਰ ਲੈਂਦੇ ਨੇ, ਕਦੇ ਵੀ ਇਹਨਾਂ ਦੇ ਘਰ ਦੇ ਵਿੱਚ ਕਲੇਸ਼ ਨਹੀਂ ਹੁੰਦਾ। ਕਹਿੰਦੇ ਬਸ ਇਦਾਂ ਹੀ ਦਿਨ ਬੀਤੇ। ਜਦੋਂ ਉਹ ਕਿਸਾਨ ਅਤੇ ਉਸਦੀ ਪਤਨੀ ਨੂੰ ਪਤਾ ਲੱਗਾ ਵੀ ਹੁਣ ਸਾਡਾ ਵੱਡਾ ਪੁੱਤਰ ਅਤੇ ਨੂੰਹ ਸਾਰੀਆਂ ਜ਼ਿੰਮੇਵਾਰੀਆਂ ਵਧੀਆ ਤਰੀਕੇ ਦੇ ਨਾਲ ਨਿਭਾ ਰਹੇ ਨੇ, ਇਹ ਘਰ ਪਰਿਵਾਰ ਨੂੰ ਵਧੀਆ ਤਰੀਕੇ ਦੇ ਨਾਲ ਚਲਾ ਸਕਦੇ ਨੇ, ਵੱਡੀ ਨੂੰਹ ਵੀ ਘਰ ਦੇ ਸਾਰੇ ਤੌਰ ਤਰੀਕੇ ਸਿੱਖ ਗਈ ਆ, ਤਾਂ ਕਹਿੰਦੇ ਉਹਨਾਂ ਨੇ ਆਪਣੇ ਉਸ ਤੋਂ ਦੂਸਰੇ ਨੰਬਰ ਵਾਲੇ ਬੇਟੇ ਦਾ ਵਿਆਹ ਕਰ ਦਿੱਤਾ। ਹੁਣ ਉਹ ਨਵੀਂ ਬੱਚੀ ਘਰ ਦੇ ਵਿੱਚ ਆਈ, ਉਦੋਂ ਵੀ ਲੋਕਾਂ ਨੂੰ ਲੱਗਾ ਵੀ ਚਲੋ ਹੁਣ ਤਾਂ ਦੋ ਨੂੰਹਾਂ ਇਕੱਠੀਆਂ ਹੋ ਗਈਆਂ, ਨੂੰਹ ਸੱਸ ਦੀ ਬਣ ਗਈ, ਹੋ ਸਕਦਾ ਦਰਾਣੀ ਜਠਾਣੀ ਦੇ ਵਿੱਚ ਲੜਾਈ ਝਗੜਾ ਰਹਿਣਾ ਸ਼ੁਰੂ ਹੋ ਜਾਵੇ। ਪਰ ਇੱਦਾਂ ਦਾ ਕੁਝ ਨਾ ਹੋਇਆ। ਇਸੇ ਤਰ੍ਹਾਂ ਵਾਰੀ-ਵਾਰੀ ਕਰਕੇ ਬਾਕੀ ਦੋ ਦਾ ਵੀ ਵਿਆਹ ਕਰ ਦਿੱਤਾ। ਭਾਵ ਕਿ ਹੁਣ ਚਾਰਾਂ ਪੁੱਤਰਾਂ ਦੀਆਂ ਚਾਰ ਪਤਨੀਆਂ ਘਰ ਦੇ ਵਿੱਚ ਸਨ, ਪਰ ਇਸ ਘਰ ਦਾ ਪ੍ਰੇਮ ਪਿਆਰ ਇਤਫਾਕ ਦਿਨੋਂ ਦਿਨ ਵੱਧ ਰਿਹਾ ਸੀ। ਉਹ ਚਾਰੇ ਪੁੱਤਰਾਂ ਨੇ ਆਪਣਾ ਕੰਮ ਧੰਦਾ ਕਾਰੋਬਾਰ ਦੇਖਣਾ ਅਤੇ ਘਰ ਦੀਆਂ ਚਾਰੇ ਨੂੰਹਾਂ ਨੇ ਆਪਣੇ ਘਰ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨੂੰ ਬੜੇ ਪਿਆਰ ਦੇ ਨਾਲ ਨਿਭਾਉਣਾ। ਚਾਰਾਂ ਦੇ ਵਿੱਚ ਹੀ ਬੜਾ ਪ੍ਰੇਮ ਪਿਆਰ। ਤੇ ਕਹਿੰਦੇ ਇਹਨਾਂ ਦੇ ਨਾਲ ਈਰਖਾ ਰੱਖਣ ਵਾਲੇ ਕੁਝ ਇਨਸਾਨ, ਉਹਨਾਂ ਨੇ ਹਰ ਤਰ੍ਹਾਂ ਦੇ ਨਾਲ ਇਹਨਾਂ ਦੇ ਘਰ ਦੇ ਵਿੱਚ ਫੁੱਟ ਪਾਉਣ ਦੀ, ਕਲੇਸ਼ ਪਾਉਣ ਦੀ ਕੋਸ਼ਿਸ਼ ਕੀਤੀ। ਕਈ ਵਾਰ ਪੁੱਤਰਾਂ ਨੂੰ ਇੱਕ ਦੂਸਰੇ ਦੇ ਪ੍ਰਤੀ ਭੜਕਾਉਣ ਦੀ ਕੋਸ਼ਿਸ਼ ਕੀਤੀ, ਕਈ ਵਾਰ ਨੂੰਹਾਂ ਨੂੰ ਇੱਕ ਦੂਸਰੇ ਦੇ ਪ੍ਰਤੀ ਭੜਕਾਉਣ ਦੀ ਕੋਸ਼ਿਸ਼ ਕੀਤੀ। ਛੋਟੀ ਨੂੰ ਕਹਿ ਦੇਣਾ ਵੀ ਤੇਰੀ ਜਠਾਣੀ ਤੇਰੇ ਬਾਰੇ ਇੱਦਾਂ ਕਹਿੰਦੀ ਸੀ, ਵੱਡੀ ਨੂੰ ਕਹਿ ਦੇਣਾ ਵੀ ਤੇਰੀਆਂ ਦਰਾਣੀਆਂ ਤੇਰੇ ਬਾਰੇ ਇੱਦਾਂ ਕਹਿੰਦੀਆਂ ਨੇ। ਜਦੋਂ ਦਰਾਣੀਆਂ ਜਠਾਣੀਆਂ ਦੇ ਵਿੱਚ ਵੀ ਕੋਈ ਲੜਾਈ ਝਗੜਾ ਕਲੇਸ਼ ਨਾ ਹੋਇਆ, ਫਿਰ ਨੂੰਹ ਸੱਸ ਦੇ ਵਿੱਚ, ਭਾਵ ਕਿ ਉਹਨਾਂ ਨੇ ਹਰ ਤਰੀਕੇ ਦੇ ਨਾਲ ਕੋਸ਼ਿਸ਼ ਕੀਤੀ ਵੀ ਇਹਨਾਂ ਦੇ ਘਰ ਦੇ ਵਿੱਚ ਫੁੱਟ ਪਾਈ ਜਾਵੇ। ਪਰ ਜਿਹੜੇ ਘਰਾਂ ਦੇ ਜੀ ਸਮਝਦਾਰ ਸਿਆਣੇ ਹੁੰਦੇ ਆ, ਉਹਨਾਂ ਦੇ ਘਰ ਦੇ ਵਿੱਚ ਕਦੇ ਵੀ ਕੋਈ ਤੀਸਰਾ ਬੰਦਾ ਫੁੱਟ ਨਹੀਂ ਪਾ ਸਕਦਾ, ਕਦੇ ਵੀ ਉਹਨਾਂ ਦੇ ਵਿੱਚ ਕੋਈ ਤੀਸਰਾ ਇਨਸਾਨ ਨਹੀਂ ਆ ਸਕਦਾ। ਤਾਂ ਇਸ ਘਰ ਦੀਆਂ ਨੂੰਹਾਂ, ਧੀਆਂ, ਪੁੱਤਰ ਸਾਰੇ ਹੀ ਬੜੇ ਸਿਆਣੇ ਸਮਝਦਾਰ ਸਨ। ਇਸ ਕਰਕੇ ਬਾਹਰ ਦੇ ਲੋਕਾਂ ਦੀ ਕੋਈ ਵੀ ਚਾਲ ਇਹਨਾਂ ਦੇ ਉੱਤੇ ਕਾਮਯਾਬ ਨਹੀਂ ਹੋਈ। ਫਿਰ ਉਹ ਈਰਖਾ ਵਸ ਪਏ ਇਨਸਾਨਾਂ ਨੇ ਇਹਨਾਂ ਦਾ ਦੂਸਰੇ ਤਰੀਕੇ ਦੇ ਨਾਲ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ। ਭਾਵ ਕਿ ਕਈ ਤਰ੍ਹਾਂ ਦੇ ਜੰਤਰ ਮੰਤਰ, ਜਾਦੂ ਟੂਣੇ, ਧਾਗੇ ਤਵੀਤ ਕਰਾ ਕੇ ਇਹਨਾਂ ਦੇ ਘਰ ਦੇ ਵਿੱਚ ਸੁੱਟੇ। ਆਪਾਂ ਦੇਖਦੇ ਹਾਂ ਨਾ, ਕੁਝ ਲੋਕ ਵਹਿਮਾਂ ਭਰਮਾਂ ਦੇ ਵਿੱਚ ਪਏ ਹੁੰਦੇ ਨੇ ਅਤੇ ਉਹ ਇਹ ਵਹਿਮਾਂ ਭਰਮਾਂ ਦੇ ਵਿੱਚ ਚੱਲਦਿਆਂ ਕਈ ਤਰ੍ਹਾਂ ਦੇ ਕਰਮਕਾਂਡ ਕਰਦੇ ਨੇ, ਕਈ ਤਰ੍ਹਾਂ ਦੇ ਸਿਆਣੇ ਬਾਬਿਆਂ ਕੋਲ ਜਾਂਦੇ ਨੇ, ਪੁੱਛਾਂ ਕਢਵਾਉਂਦੇ ਨੇ, ਧਾਗੇ ਤਵੀਤ ਕਰਵਾਉਂਦੇ ਨੇ। ਤੇ ਕਹਿੰਦੇ ਇਸ ਪਰਿਵਾਰ ਦੇ ਵਿਰੋਧੀਆਂ ਨੇ ਇਹਨਾਂ ਦੇ ਉੱਤੇ ਕਈ ਤਰ੍ਹਾਂ ਦੇ ਇਸ ਤਰ੍ਹਾਂ ਦੇ ਜੰਤਰ ਮੰਤਰ ਕੀਤੇ, ਜਾਦੂ ਟੂਣੇ ਕੀਤੇ, ਕਈ ਤਰ੍ਹਾਂ ਦੀਆਂ ਚੀਜ਼ਾਂ ਇਹਨਾਂ ਦੇ ਘਰ ਦੇ ਵਿੱਚ ਸੁੱਟਣੀਆਂ। ਪਰ ਕਹਿੰਦੇ ਘਰ ਦੇ ਜੀਆਂ ਦਾ ਆਪਣੇ ਪਰਮਪਿਤਾ ਪਰਮਾਤਮਾ ਦੇ ਉੱਤੇ ਭਰੋਸਾ ਪੂਰਾ ਸੀ, ਕਿਉਂਕਿ ਸਵੇਰੇ ਸ਼ਾਮ ਪਰਮਪਿਤਾ ਪਰਮਾਤਮਾ ਨੂੰ ਯਾਦ ਕਰਦੇ ਸਨ, ਪਾਠ ਪੂਜਾ ਕਰਦੇ ਸੀ। ਇਸ ਕਰਕੇ ਉਹਨਾਂ ਨੂੰ ਆਪਣੇ ਪਰਮਪਿਤਾ ਪਰਮਾਤਮਾ ਜੀ ਦੇ ਉੱਤੇ ਪੂਰਾ ਵਿਸ਼ਵਾਸ ਸੀ। ਤੇ ਜਿਨ੍ਹਾਂ ਦਾ ਆਪਣੇ ਪਰਮਪਿਤਾ ਪਰਮਾਤਮਾ ਦੇ ਉੱਤੇ ਪੂਰਾ ਭਰੋਸਾ ਹੁੰਦਾ ਹੈ ਨਾ, ਉਹਨਾਂ ਦੇ ਉੱਤੇ ਇਹ ਜਾਦੂ ਟੂਣੇ ਜੰਤਰ ਮੰਤਰ ਕੋਈ ਕੰਮ ਨਹੀਂ ਕਰਦਾ ਅਤੇ ਨਾ ਹੀ ਉਹਨਾਂ ਦਾ ਇੱਦਾਂ ਦੇ ਕਰਮਕਾਂਡ ਦੇਖ ਕੇ ਮਨ ਡੋਲਦਾ ਹੈ। ਕਹਿੰਦੇ ਹੁਣ ਜਦੋਂ ਵਿਰੋਧੀਆਂ ਨੇ ਸਾਰਾ ਕੁਝ ਕਰਕੇ ਦੇਖ ਲਿਆ, ਉਹਨਾਂ ਦੇ ਉੱਤੇ ਕੋਈ ਅਸਰ ਨਹੀਂ ਹੋਇਆ, ਤਾਂ ਆਖਰਕਾਰ ਉਹਨਾਂ ਵਿਰੋਧੀਆਂ ਨੂੰ ਹਾਰ ਮੰਨਣੀ ਪਈ। ਇਹ ਗੱਲ ਮੰਨਣੀ ਪਈ ਕਿ ਇਸ ਘਰ ਦੀ ਏਕਤਾ ਇਤਫਾਕ ਨੂੰ ਅਸੀਂ ਨਹੀਂ ਤੋੜ ਸਕਦੇ। ਆਖਰਕਾਰ ਉਹਨਾਂ ਨੇ ਫੈਸਲਾ ਕੀਤਾ ਵੀ ਆਪਾਂ ਇਹਨਾਂ ਨੂੰ ਨੁਕਸਾਨ ਨਹੀਂ ਪਹੁੰਚਾ ਸਕਦੇ, ਇਹਨਾਂ ਨੂੰ ਦੁੱਖ ਨਹੀਂ ਦੇ ਸਕਦੇ, ਤਾਂ ਚਲੋ ਘੱਟੋ ਘੱਟ ਸੁਖੀ ਹੋਣ ਦਾ ਰਾਹ ਹੀ ਇਹਨਾਂ ਤੋਂ ਪੁੱਛ ਲਈਏ। ਤਾਂ ਕਹਿੰਦੇ ਜੋ ਮਨੁੱਖ ਇਹਨਾਂ ਦੇ ਪ੍ਰਤੀ ਮਨ ਵਿੱਚ ਈਰਖਾ ਰੱਖਦੇ ਸੀ, ਇਹਨਾਂ ਦੇ ਘਰ ਦੇ ਵਿੱਚ ਫੁੱਟ ਪਵਾਉਣ ਦੀ ਕੋਸ਼ਿਸ਼ ਕਰਦੇ ਸਨ, ਇੱਕ ਦਿਨ ਉਹ ਘਰ ਦੇ ਮੁਖੀਆ ਉਹ ਕਿਸਾਨ ਦੇ ਕੋਲ ਆਏ ਅਤੇ ਆ ਕੇ ਕਿਹਾ ਵੀ ਅਸੀਂ ਤੁਹਾਡੇ ਘਰ ਪਰਿਵਾਰ ਦੇ ਜੀਆਂ ਤੋਂ ਬੜੇ ਪ੍ਰਭਾਵਿਤ ਹਾਂ, ਤੁਹਾਡੇ ਨੂੰਹਾਂ ਪੁੱਤਰਾਂ ਦੇ ਵਿੱਚ ਆਪਸ ਵਿੱਚ ਬੜਾ ਪ੍ਰੇਮ ਪਿਆਰ ਆ, ਬੜਾ ਇਤਫਾਕ ਆ, ਤੁਹਾਡੇ ਬੱਚੇ ਬੜੇ ਮਿਹਨਤੀ ਨੇ, ਕਦੇ ਵੀ ਤੁਹਾਡੇ ਘਰ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਕਲਾ ਕਲੇਸ਼ ਨਹੀਂ ਪੈਂਦੀ। ਤੁਸੀਂ ਆਪਣੇ ਘਰ ਪਰਿਵਾਰ ਦੇ ਜੀਆਂ ਨੂੰ ਐਸਾ ਕੀ ਸਿਖਾਇਆ ਏ? ਤੁਹਾਡੇ ਕੋਲ ਐਸਾ ਕਿਹੜਾ ਮੰਤਰ ਆ, ਕਿਹੜੀ ਜੜੀ ਬੂਟੀ ਆ ਜਿਹੜੀ ਤੁਸੀਂ ਆਪਣੇ ਬੱਚਿਆਂ ਨੂੰ ਦਿੱਤੀ ਆ? ਤਾਂ ਕਹਿੰਦੇ ਉਹ ਕਿਸਾਨ ਕਹਿਣ ਲੱਗਾ ਕਿ ਭਾਈ, ਮੇਰੇ ਕੋਲ ਕੋਈ ਜੜੀ ਬੂਟੀ ਨਹੀਂ ਆ, ਕੋਈ ਮੰਤਰ ਨਹੀਂ ਆ, ਬਸ ਮੈਂ ਤਾਂ ਆਪਣੇ ਬੱਚਿਆਂ ਦੀ ਨੀਂਹ ਮਜ਼ਬੂਤ ਕੀਤੀ ਆ। ਕਿਉਂਕਿ ਜੇਕਰ ਆਪਾਂ ਆਪਣੇ ਬੱਚਿਆਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਖੁਸ਼ ਦੇਖਣਾ ਚਾਹੁੰਦੇ ਹਾਂ, ਚੜ੍ਹਦੀ ਕਲਾ ਦੇ ਵਿੱਚ ਦੇਖਣਾ ਚਾਹੁੰਦੇ ਹਾਂ, ਕਾਮਯਾਬ ਬਣਾਉਣਾ ਚਾਹੁੰਦੇ ਹਾਂ ਨਾ, ਤਾਂ ਬਚਪਨ ਤੋਂ ਹੀ ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ, ਚੰਗੇ ਸੰਸਕਾਰ ਦੇਣੇ ਨੇ, ਕੁਝ ਚੰਗੀਆਂ ਆਦਤਾਂ ਸਿਖਾਉਣੀਆਂ ਚਾਹੀਦੀਆਂ ਨੇ। ਕੁਝ ਮਾਂ-ਬਾਪ ਲਾਡ ਲਾਡ ਦੇ ਵਿੱਚ ਆਪਣੇ ਬੱਚਿਆਂ ਨੂੰ ਵਿਗਾੜ ਲੈਂਦੇ ਨੇ, ਕਿਉਂਕਿ ਉਹ ਆਪਣੇ ਬੱਚਿਆਂ ਦੀ ਹਰ ਜਿੱਦ ਨੂੰ ਪੂਰਾ ਕਰਦੇ ਨੇ ਅਤੇ ਜਿੱਦ ਨੂੰ ਪੂਰਾ ਕਰਦਿਆਂ ਕਰਦਿਆਂ ਆਪਣੇ ਬੱਚੇ ਨੂੰ ਜਿੱਦੀ ਬਣਾ ਲੈਂਦੇ ਨੇ। ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਕਦੋਂ ਸਾਡਾ ਬੱਚਾ ਜਿੱਦ ਦੇ ਵਿੱਚ ਆ ਕੇ ਆਪਣੀਆਂ ਗਲਤ ਮੰਗਾਂ ਸਾਡੇ ਤੋਂ ਮਨਵਾਉਣ ਲੱਗ ਗਿਆ। ਭਾਵ ਕਿ ਜਾਣੇ ਅਣਜਾਣੇ ਦੇ ਵਿੱਚ ਆਪਣੇ ਬੱਚਿਆਂ ਦੇ ਗਲਤ ਫੈਸਲਿਆਂ ਦੇ ਵਿੱਚ ਵੀ ਹਾਮੀ ਭਰਨ ਲੱਗ ਜਾਂਦੇ ਨੇ। ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਕਦੋਂ ਉਹਨਾਂ ਦੇ ਬੱਚਿਆਂ ਨੇ ਉਹਨਾਂ ਦੇ ਉੱਤੇ ਕੰਟਰੋਲ ਕਰ ਲਿਆ। ਅਤੇ ਕੁਝ ਮਾਂ ਪਿਓ ਲਾਡ ਲਾਡ ਦੇ ਵਿੱਚ ਆਪਣੇ ਬੱਚਿਆਂ ਨੂੰ ਕੋਈ ਕੰਮ ਹੀ ਨਹੀਂ ਕਰਨ ਦਿੰਦੇ। ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਅਸੀਂ ਜਾਣੇ ਅਣਜਾਣੇ ਦੇ ਵਿੱਚ ਆਪਣੇ ਬੱਚੇ ਨੂੰ ਆਲਸੀ, ਨਿਕੰਮਾ ਬਣਾ ਰਹੇ ਹਾਂ। ਉਹ ਕਿਸਾਨ ਨੇ ਕਿਹਾ, ਮੈਂ ਵੀ ਆਪਣੇ ਬੱਚਿਆਂ ਨੂੰ ਬਹੁਤ ਪਿਆਰ ਕਰਦਾ ਹਾਂ, ਪਰ ਮੈਂ ਬਚਪਨ ਤੋਂ ਹੀ ਆਪਣੇ ਬੱਚਿਆਂ ਨੂੰ ਚੰਗੀਆਂ ਆਦਤਾਂ ਸਿਖਾਈਆਂ, ਆਪਣੇ ਬੱਚਿਆਂ ਨੂੰ ਮਿਹਨਤੀ ਬਣਾਇਆ ਅਤੇ ਆਪਸ ਦੇ ਵਿੱਚ ਪ੍ਰੇਮ ਪਿਆਰ ਇਤਫਾਕ ਇਹਨਾਂ ਦਾ ਬਣਿਆ ਰਵੇ, ਇਸ ਕਰਕੇ ਇਹਨਾਂ ਦੇ ਕੰਮ ਦੀ ਵੰਡ ਹੀ ਇਸ ਤਰੀਕੇ ਦੇ ਨਾਲ ਕੀਤੀ ਵੀ ਕੋਈ ਵੀ ਇੱਕ ਦੂਸਰੇ ਨੂੰ ਇਹ ਸ਼ਿਕਾਇਤ ਨਾ ਕਰ ਸਕੇ ਕਿ ਤੇਰਾ ਕੰਮ ਸੌਖਾ ਹੈ, ਤੇਰਾ ਕੰਮ ਔਖਾ ਹੈ। ਕਿਸਾਨ ਨੇ ਕਿਹਾ ਕਿ ਮੈਂ ਹੁਣ ਬਿਲਕੁਲ ਬੇਫਿਕਰ ਆ, ਮੈਨੂੰ ਪਤਾ ਹੈ ਕਿ ਮੇਰੇ ਤੋਂ ਬਾਅਦ ਮੇਰੇ ਬੱਚੇ ਮੇਰੇ ਘਰ ਪਰਿਵਾਰ ਨੂੰ ਵਧੀਆ ਤਰੀਕੇ ਦੇ ਨਾਲ ਸੰਭਾਲ ਲੈਣਗੇ, ਮੇਰੇ ਬੱਚੇ ਹਮੇਸ਼ਾ ਆਪਣੀ ਜ਼ਿੰਦਗੀ ਦੇ ਵਿੱਚ ਤੰਦਰੁਸਤ ਰਹਿਣਗੇ, ਤਰੱਕੀ ਕਰਨਗੇ, ਇਹਨਾਂ ਦਾ ਆਪਸ ਵਿੱਚ ਪ੍ਰੇਮ ਪਿਆਰ ਬਣਿਆ ਰਹੇਗਾ, ਕਿਉਂਕਿ ਬਚਪਨ ਤੋਂ ਹੀ ਮੈਂ ਇਹਨਾਂ ਨੂੰ ਐਸੀਆਂ ਆਦਤਾਂ ਸਿਖਾਈਆਂ ਨੇ, ਐਸੇ ਸੰਸਕਾਰ ਦਿੱਤੇ ਨੇ। ਮੇਰੇ ਬੱਚੇ ਮਿਹਨਤੀ ਨੇ, ਮੇਰੇ ਬੱਚੇ ਇਮਾਨਦਾਰ ਨੇ, ਦੂਸਰਿਆਂ ਦੀਆਂ ਗੱਲਾਂ ਦੇ ਵਿੱਚ ਆਉਣ ਵਾਲੇ ਨਹੀਂ ਹਨ, ਸਮਝਦਾਰ ਸਿਆਣੇ ਨੇ, ਇਸ ਕਰਕੇ ਇਹ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਧੋਖਾ ਨਹੀਂ ਖਾ ਸਕਦੇ, ਨਾ ਕਾਮਯਾਬ ਨਹੀਂ ਹੋ ਸਕਦੇ। ਜਿੱਥੇ ਵੀ ਜਾਣਗੇ ਉੱਥੇ ਖੁਸ਼ ਰਹਿਣਗੇ, ਚੜ੍ਹਦੀ ਕਲਾ ਦੇ ਵਿੱਚ ਰਹਿਣਗੇ, ਤਰੱਕੀ ਕਰਨਗੇ। ਕਿਸਾਨ ਨੇ ਕਿਹਾ, ਉਹਨਾਂ ਘਰਾਂ ਦੇ ਵਿੱਚ ਹੀ ਲੜਾਈ ਝਗੜੇ ਕਲੇਸ਼ ਹੁੰਦੇ ਨੇ ਜਿਨ੍ਹਾਂ ਘਰਾਂ ਦੇ ਜੀ ਆਲਸੀ ਨਿਕੰਮੇ ਹੁੰਦੇ ਨੇ, ਅਤੇ ਖਾਸ ਕਰਕੇ ਜਿਸ ਘਰ ਦਾ ਮੁਖੀਆ ਆਪ ਨਿਕੰਮਾ ਹੋਵੇ, ਆਲਸੀ ਹੋਵੇ, ਉਹ ਬਾਕੀ ਘਰ ਪਰਿਵਾਰ ਦੇ ਉੱਤੇ ਕੀ ਕੰਟਰੋਲ ਕਰੇਗਾ। ਜਿਸ ਘਰ ਦਾ ਮੁਖੀਆ ਲਾਲਚੀ ਹੋਵੇ, ਉਹ ਘਰ ਵੀ ਕਦੇ ਤਰੱਕੀ ਨਹੀਂ ਕਰ ਸਕਦਾ, ਅਤੇ ਜਿਸ ਘਰ ਦਾ ਮੁਖੀਆ ਦੂਸਰਿਆਂ ਦੀਆਂ ਗੱਲਾਂ ਦੇ ਵਿੱਚ ਆਉਣ ਵਾਲਾ ਹੋਵੇ, ਉਹ ਘਰ ਵੀ ਕਦੇ ਤਰੱਕੀ ਨਹੀਂ ਕਰ ਸਕਦਾ। ਸੋ ਇਸ ਤਰ੍ਹਾਂ ਕਿਸਾਨ ਨੇ ਆਪਣੇ ਘਰ ਦੀ ਸੁੱਖ ਸ਼ਾਂਤੀ, ਆਪਣੇ ਘਰ ਦੀ ਤਰੱਕੀ ਦਾ ਰਾਜ ਉਹਨਾਂ ਲੋਕਾਂ ਨੂੰ ਦੱਸਿਆ। ਸੋ ਸੰਗਤ ਜੀ, ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਇਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜੇ ਕਹਾਣੀ ਤੁਹਾਨੂੰ ਚੰਗੀ ਲੱਗੀ ਹੈ, ਫਿਰ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਅਤੇ ਕਹਾਣੀ ਭਾਵੇਂ ਕਾਲਪਨਿਕ ਆ, ਪਰ ਕਹਾਣੀ ਦੀ ਸਿੱਖਿਆ ਬਹੁਤ ਵੱਡੀ ਆ, ਤਾਂ ਆਪਾਂ ਕਹਾਣੀ ਦੀ ਸਿੱਖਿਆ ਵੱਲ ਜਾਣਾ ਏ। ਕਹਾਣੀ ਦੇ ਪਾਤਰ, ਘਟਨਾਵਾਂ, ਇਹਨਾਂ ਵੱਲ ਧਿਆਨ ਨਹੀਂ ਦੇਣਾ, ਕਹਾਣੀ ਤੋਂ ਚੰਗੀ ਸਿੱਖਿਆ ਪ੍ਰਾਪਤ ਕਰਨੀ ਆ। ਇਸੇ ਮਕਸਦ ਦੇ ਨਾਲ ਹੀ ਕਹਾਣੀ ਤੁਹਾਨੂੰ ਸੁਣਾਈ ਜਾਂਦੀ ਆ।